ਆਰੀਏ ਭਈ ਉਹਦਾ ਭਰਾ ਹੀ ਚਰਾਬੂ ਦੇ ਆ ਗਏ ਜਦੋਂ ਦਾ ਗੁੱਠਾ ਪਾਈ ਜਾਂਦਾ ਇਹ ਸਾਡੇ ਪੁੱਗੀ ਸਾਹਿਬ ਹੈ ਨਾ ਛੇਕੇ ਦਈਆ ਇਹ ਦਿੱਤੇ ਆ ਉਹ ਇਹਨਾਂ ਦੇ ਘਰ ਜਾ ਕੇ ਉਹਦਾ ਗਾਲ ਪਾ ਗਿਆ ਕਿ ਤੂੰ ਕਿਉਂ ਛੇਕੇ ਦਈ ਨਾ ਹੁਣ ਵੇਖੋ ਜਿੱਦੀ ਤੈਲੀ ਜਦੋਂ ਮਾਰੀ ਜਾਵੇ ਇਹ ਤਾਂ ਕੋਈ ਗੱਲ ਨਹੀਂ ਹੈ ਜੀ ਜੋ ਆਪ ਦਾ ਹਰਮਨ ਪਹਿਲਾ ਚੈਨਲ ਦਾ ਡੇਲੀ ਇੰਡੀਆ న్యూਸ ਮੈਂ ਪੱਤਰਕਾਰ ਹੀਰਾ ਸਿੰਘ ਤਲਵੜੀ ਅਸਲੇ ਮੌਜੂਦ ਆਪਾਂ ਜੀ ਬਟਾਲੇ ਐਸਪੀ ਹੈੱਡਕੁਆਟਰ ਸਾਡੇ ਨਾਲੇ ਫੌਜੀ ਜਥੇਬੰਦੀਆਂ ਸਾਬਕਾ ਸੈਨਿਕ ਸ਼ਰਮ ਸੰਜੀ ਕਮੇਟੀ ਦੇ ਅਹੁਦੇਦਾਰ ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਅਹੁਦੇਦਾਰ ਔਰ ਉਹਨਾਂ ਦੇ ਸਾਥੀ ਖੜੇ ਨੇ ਗੱਲ ਸਾਡੀ ਭੈਣ ਖੜੀ ਹੈ ਜੋ ਢਾਂਡੇ ਆ ਕੋ ਖਬਰ ਲੱਗੀ ਸੀਗੀ ਅ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਮੁੱਦਾ ਕੀ ਆ ਐਸਪੀ ਅੱਛਾ ਜੀ ਹਾਂ ਜੀ ਤੇ ਕੀ ਗੱਲ ਫਦੇਗੜੇ ਚੂੜੀਆਂ ਠਾਣੇ ਦੇ ਵਿੱਚ ਕੀ ਨਹੀਂ ਸੀ ਨਹੀਂ ਸਰ ਉਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ ਅੱਛਾ ਤੇ ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਜੀ ਬੇਮਾਰ ਜੋ ਖੋਜੀ ਹਰਪ੍ਰੇਮ ਸਿੰਘ ਦੇ ਨਾਲ ਹਾਂ ਜੀ ਹਰਪ੍ਰੇਮ ਸਿੰਘ ਜੀ ਅੱਜ ਆਪਾਂ ਪਹੁੰਚੇ ਹਾਂ ਜੀ ਐਸਐਸਪੀ ਦਫ਼ਤਰ ਪਟਿਆਲੇ ਕਿੰਨੂੰ ਮਿਲੇ ਆ ਕੀ ਗੱਲਬਾਤ ਹੋਈ ਆ ਤੇ ਉਹਨਾਂ ਦਾ ਕਾਰਨ ਸਾਡੀ ਫਤੇਗੜ ਚੂੜੀਆਂ ਸਰਵਾਈਵ ਹੋਈ ਆ ਇੱਕ ਇੱਕ ਜਿਹਾ ਇਹ ਇਨਕੁਆਇਰੀ ਮਾਰਕ ਕਰਾਉਣ ਆਏ ਐ ਐਸਐਸਪੀ ਦੀ ਕੋ ਤੇ ਜਿਹਦੇ ਵਿੱਚ ਮੇਰੇ ਨਾਲ ਧੱਕਾ ਕੀਤਾ ਗਿਆ ਮੇਰੇ ਪਰਚਾ 26 ਦਾ ਕਰ ਲਏ ਐ ਅੱਛਾ ਘਰ ਆਣ ਕੇ ਪਏ ਆ ਅੱਛਾ ਘਰ ਆਣ ਕੇ ਇਹਨਾਂ ਨੇ ਇਹ ਹਿਸਾਬ ਕਰਨਾ ਹੈ ਇਸ ਜ਼ਮੀਨ ਦਾ ਅੱਛਾ ਆਣ ਕੇ ਤੇ ਮੇਰੇ ਘਰ ਪਹੁੰਚੇ ਮੇਰੀ ਪਤ ਲਾਈ ਨਾਲੇ ਹਨ ਮੇਰੇ ਕੁੱਟਿਆ ਏਕਰੀ ਨਾਂ ਬੋਲਦੋਗੇ ਹਾਂਜੀ ਲਖਬੀਰ ਸਿੰਘ ਹਰਮਨ ਸਰ ਮੰਤਰੀ ਸਿੰਘ ਅੱਛਾ ਜੀ ਤੇ ਲਬਦੀਪ ਸਿੰਘ ਅੱਛਾ ਜੀ ਤੇ ਕੋਨਾਂ ਦੀ ਭੂਆ ਹੈ ਅੱਛਾ ਜੀ ਤੇ ਕਰਨ ਨਰਿੰਦਰ ਕੌਰ ਆ ਅੱਛਾ ਜੀ ਇੱਕ ਉਹਨਾਂ ਦੀ ਪਤਨੀ ਹੈ ਅੱਛਾ ਜੀ ਹਾਂ ਜੀ ਤੇ ਮਤਲਬ 26 ਦਾ ਪਰਚਾ ਧਰ ਤੇ ਝੂਠਾ ਪਾਉਂਦੇ ਨੇ ਝੂਠਾ ਪਰਚਾ ਪਾ ਰਿਆ ਅੱਛਾ ਹਾਂ ਜੀ ਕੋਈ ਇੱਕਾ ਦੀ ਕੋਈ ਛੱਟਪੇੜ ਲੱਗੀ ਨਹੀਂ ਆ ਹਾਂ ਹਾਂ ਨਾ ਹੀ ਉਸ ਟਾਈਮ ਤੇ ਕਿ ਨਹੀਂ ਕੋਈ ਅਜਿਹੀ ਲੜਾਈ ਹੋਈ ਹੈ ਅੱਛਾ ਜੀ ਕਿਹਦੇ ਟਾਈਮ ਦਾ ਉਹ ਬਣਾ ਰਹੇ ਆ ਠੀਕ ਹੈ ਬੱਚਿਆਂ ਨੂੰ ਤੇ ਸਾਨੂੰ ਕਿਨੇ ਵਿੱਚ ਜਾਣ ਪੁੱਛ ਕੇ ਸਾਡਾ ਨਾਂ ਪਾ ਰਹੇ ਆ ਝੂਠਾ ਪਾ ਰਹੇ ਆ ਝੂਠਾ ਪਾ ਰਹੇ ਆ ਤੇ ਹੁਣ ਅੱਜ ਪ੍ਰਸ਼ਾਸਨ ਕੋ ਪਹੁੰਚੇ ਹਾਂ ਘਰੋਸਾ ਆ ਹਾਂਜੀ ਤੇ ਕੀ ਹੋਇਆ ਅੰਦਰ ਇਨਕੁਆਇਰੀ ਕਰਾਈ ਮਾਰਕ ਹੋਈ ਆ ਜਾਂ ਕਿਨੂੰ ਹੋਇਆ ਪਤਾ ਕੁਛ ਨਹੀਂ ਹਾਂਜੀ ਉਹ ਕਰਮ ਇਨਕੁਆਇਰੀ ਉਹਨਾਂ ਨੇ ਦੇਤੀ ਆ ਜੋ ਮਾਰਕ ਕਰ ਰਹੇ ਆ ਅੱਛਾ ਜੀ ਹਾਂਜੀ ਠੀਕ ਹੈ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਬਲਾਕ ਪ੍ਰਧਾਨ ਨਾਲ ਪਤਾ ਨਹੀਂ ਕੀ ਨਾਮ ਕੀ ਆਪਣਾ ਵਾਜ ਫਾਟਾ ਵਾਜ ਫਟੇ ਮੈਂ ਸਾਫਤਾ ਕੈਨੇਡਾ ਸਰਕਾਰੀ ਕਮੇਟੀ ਪੰਜਾਬ ਬਲਾਕ ਪ੍ਰਬੰਧ ਫਰਗੜ ਜੂੜੀਆਂ ਮੈਂ ਸਾਹਬ ਸਿੰਘ ਉਠੀ ਬਲੋ ਕਾਬੂ ਹੈ ਜੀ 40 ਵਾਲੀ ਵਾਜ ਰੱਖੋ ਕਾਬੂ ਸੇ ਇਕੱਠਾ ਵਜਾਏ ਤੇ ਸੇ ਦਾ ਹਾਲ ਆਇਆ ਤੇ ਸੇ ਦਾ ਉਹ ਜਲ ਕੋ ਪਜਾਈ ਹੋ ਰਹੀ ਆ ਤੇ ਸੇ ਦੇ ਘਰ ਦਾਗੇ ਪਿਆ ਪਗ ਲਾਈ ਗਈ ਆ ਹਾਂ ਜੀ ਜੋ ਇਹਨਾਂ ਘਰ ਇਹਨਾਂ ਦੇ ਜਿੰਨਾਂ ਕੋ ਕਾਲੀ ਲਈ ਉਹ ਦਾਬ ਕਰਨਾ ਹੈ ਉਹਨਾਂ ਨੂੰ ਵੀ ਘੁੱਟਿਆ ਗਿਆ ਵਾ ਅੱਛਾ ਜੀ ਤੇ ਚੱਕਰ ਤੇ ਤੁਸੀਂ ਇਹਨਾਂ ਨਾਲ ਖੜੇ ਆ ਸਾਡਾ ਫੌਜੀ ਭਰਾ ਵਾ ਇਹਦੇ ਨਾਲ ਬੇਨਤੀ ਹੋ ਰਹੀ ਆ ਇਹਨਾਂ ਦੇ 26 ਦੇ ਬੱਚੇ ਬਣਾਇਆ ਜਾ ਰਿਹਾ ਬੱਚੇ ਉਹ ਪੱਤੇ ਭਰਾ ਜਾਰੇ ਜੋ ਦੀ ਲੜਾਈ ਕਿਤੇ ਨਹੀਂ ਹੋਈ ਅੱਛਾ ਜੀ ਸਭ ਕੁਝ ਢੂਠਾ ਹੋ ਰਿਹਾ ਹੈ ਪ੍ਰਸ਼ਾਸਨ ਹੈ ਜੋ ਉਹ ਜਿਹੜੀ ਗੱਲ ਇਹਨਾਂ ਦੇ ਘਰ ਹੋਈ ਹੈ ਉਹ ਸਭ ਕੋਈ ਵੀਡੀਓ ਬਣੀ ਪਈ ਹੈ ਉੱਥੇ ਕੋਈ ਪੱਤੇ ਨਹੀਂ ਉੱਥੇ ਕੋਈ ਐਕਸ਼ਨ ਨਹੀਂ ਲੈ ਰਹਾ ਹੈ ਅੱਛਾ ਜਿੰਨਕ ਜੋ ਲੜਾਈ ਨਹੀਂ ਹੋਈ ਉਹ ਜਾਨ ਪੁੱਜ ਕੇ ਪਤੀ ਇਹਨਾਂ ਦਾ 26 ਦਾ ਪੱਤਾ ਕੀਤਾ ਜਾ ਰਿਹਾ ਹੈ ਅਗਰ ਚਾਹੇ ਤੇ 26 ਦਾ ਪੱਤਾ ਹੁੰਦਾ ਤੇ ਅਸੀਂ ਇਹਨਾਂ ਨਾਲ ਮੋਢੇ ਮੋਢਾ ਲਾ ਕੇ ਖੜੇ ਹਾਂ ਫਿਰ ਜਦਾਂ ਕਿ ਪਟਿਆਲਾ ਆਇਆ ਤੇ ਇੱਥੇ ਵੀ ਪਟਿਆਲਾ ਬਣਾਇਆ ਜਾਏਗਾ ਤੇ ਨਹੀਂ ਮਤਲਬ ਹੁਣ ਤਾਂ ਚਲੋ ਤੁਸੀਂ ਫਰੀਗੜ ਥਾਣੇ ਆਏ ਆਪਾਂ ਨੂੰ ਭਰੋਸਾ ਨਹੀਂ ਸੀਗਾ ਜਿਹੜਾ ਅਸੀਂ ਇੱਥੇ ਪਹੁੰਚ ਗਏ ਹੈਡ ਕੁਆਰਟਰ ਪਹਿਲਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਵੀਡੀਓ ਦਿਖਾਈ ਆ ਸਭ ਕੁਝ ਦਿਖਾਇਆ ਬਖਾਜ ਦੇ ਗਏ ਕੋਈ ਐਕਸ਼ਨ ਨਹੀਂ ਲਿਖਿਆ ਹੋਇਆ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਅੱਛਾ ਜੀ ਠੀਕ ਹੈ ਜੀ ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾ ਜੀ ਤੇ ਮਤਲਬ ਜੇ ਤੁਹਾਨੂੰ ਲੱਗਦਾ ਵੀ ਇਹ ਫਰਵਰਨ ਤੱਕਾ ਹੋਇਆ ਤਾਂ ਫਿਰ ਅਗਾਹ ਕੋਈ ਕੋ ਪਲਾਨ ਹੈਗਾ ਕੋਈ ਕੋ ਪਲਾਨ ਹੈ ਜੀ ਜਿਦਾਂ ਪਟਿਆਲੇ ਦਾ ਕੋਈ ਹੋ ਰਿਹਾ ਹੈ ਪਟਿਆਲਾ ਬਣਿਆ ਹੈ ਰੇਫੇ ਪਟਿਆਲਾ ਬਣਿਆ ਜਾਏਗਾ ਧੰਨਵਾਦ ਕੱਲ ਕਹਣਾਗੇ ਆਪਣੇ ਸਾਡੇ ਹੋਰ ਇੱਕ ਮਾਰੀਓ ਤੁਸੀਂ ਬੜੀ ਲੰਮੀ ਚੋੜੀ ਸੁਲਝੀ ਹੋਈਆਂ ਗੱਲਾਂ ਕਹੀਆਂ ਮੈਂ ਇੱਕ ਗੱਲ ਤੁਸੀਂ ਹੁਣੇ ਕਹੀ ਆਂ ਪਈ ਇਹ ਪਰਿਵਾਰ ਨੂੰ ਪਰ ਆਪਣੇ ਤੇ ਨਗਰ ਚ ਬਹਿ ਕੇ ਰਾਜਨਾਮਾ ਆਪਣਾ ਮੁਖ ਕੀ ਆ ਪਰ ਕਰਾ ਕੇ ਪਰਿਵਾਰਾਂ ਨਾਲ ਜੋੜਨਾ ਚਾਹੁੰਦੇ ਆ ਕੀ ਕਹਿਣਾ ਚਾਹੁੰਦੇ ਆ ਦੇਖੋ ਜੀ ਅੱਜ ਤੱਕ ਜਿੰਨੇ ਵੀ ਪੀਰ ਸਿੰਘ ਨੂੰ ਸਮਝਾਇਆ ਗਿਆ ਇਹੋ ਚੀਜ਼ ਹੀ ਸਮਝਾਈ ਗਈ ਆ ਕਿ ਉਹਨਾਂ ਦੋਹਾਂ ਪਰਿਵਾਰਾਂ ਦਾ ਮਸਲਾ ਆ ਉਹਨਾਂ ਦੋਹਾਂ ਪਰਿਵਾਰਾਂ ਚ ਰਹਿੰਦੇ ਪਰ ਜਦੋਂ ਕਿਸੇ ਦੇ ਘਰ ਕੋਈ ਆਨ ਕੇ ਪੈ ਜੂਗਾ ਉਦੋਂ ਕੋਈ ਕੀ ਕਰੂਗਾ ਤੁਸੀਂ ਮੈਨੂੰ ਜਵਾਬ ਦੇ ਦਿਓ ਇੱਕ ਉਦੋਂ ਤੇ ਪਰਤੇ ਸਿੰਘ ਉੱਠ ਕੇ ਅੱਗੇ ਜਵਾਬ ਦੇਗਾ ਨਾ ਜੀ ਜੀ ਜਿਹੜੀ ਲੜਾਈ ਇਹਨਾਂ ਨੇ ਸਾਬਤ ਕੀਤੀ ਆ ਇਹਨੂੰ ਲਖਬੀਰ ਸਿੰਘ ਨੂੰ ਤੇ ਲਖਬੀਰ ਸਿੰਘ ਦੇ ਪਰਿਵਾਰ ਨੂੰ ਤੇ ਜਿਹੜਾ ਬੰਦਾ ਗਵਾਹੀ ਦੇਣ ਦਿਆ ਇਹਨੂੰ ਗੁਰਦੁਆਰੇ ਲੈ ਕੇ ਸੌਂਹ ਕਰਕੇ ਕਹਿ ਦੇ ਵੀ ਕੀ ਲੜਾਈ ਹੋਈ ਆ ਚਰਤੇ ਸਿੰਘ ਤੇ ਸਾਫਤਾ ਸੈਂਟ ਫੁੱਲ ਪਰਚਾ ਕਰਵਾ ਦੇਣਗੇ ਠੀਕ ਹੈ ਨਹੀਂ ਜਣਾ ਸਾਹਿਬ ਬੜੀ ਤਕੜੀ ਗੱਲ ਤੁਸੀਂ ਕਹੀ ਬਹੁਤ ਤਕੜੀ ਗੱਲ ਕਹੀ ਹੈ ਤੁਸੀਂ ਹਾਂ ਜੀ ਕਿੱਤੀ ਜੇ ਸੌ ਖਾਂਦੇ ਤੇ ਤੁਸੀਂ ਪਰਚਾ ਕਰੋਗੇ ਹਾਂਜੀ ਆਈ ਕਰਾਵਾਂ ਠੀਕ ਹੈ ਜੀ ਆਪਣੇ ਦੀਨ ਮਾਨ ਨੂੰ ਸੌ ਖਾ ਰਹੇ ਡਰ ਸਾਹਿਬ ਹੋਰ ਕੋਈ ਐਂਡ ਦੇ ਵਿੱਚ ਕੋਈ ਰਾਜੀ ਨਾਵੇਂ ਵਾਸਤੇ ਕੁਝ ਕਹਿਣਾ ਚਾਹੁੰਦੇ ਵੀ ਰਾਜੀ ਨਾਵੇਂ ਗੱਲ ਛੇਤੀ ਮੁੱਕ ਜੇ ਜਿਉਂਕਿ ਤੁਸੀਂ ਗੱਲਾਂ ਮਕਾਉਂਟ ਦੇ ਚ ਯਕੀਨ ਰੱਖਦੇ ਹੋ ਹਾਂਜੀ ਤੁਹਾਡੀ ਜਿੱਥੇ ਬੰਦੀ ਕਿਤੇ ਹੁਣ ਹੁਣ ਕੋਈ ਉਹ ਪਰਿਵਾਰ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਤੁਹਾਡੇ ਨਗਰ ਦੇ ਕੰਮ ਆ ਤੁਸੀਂ ਵੀ ਕਿ ਨਗਰ ਦੇ ਮੋਢਬਰ ਬੰਦੇ ਹੋ ਅਸੀਂ ਤੇ ਨਗਰ ਵਾਸੀਆਂ ਨੂੰ ਤੋਸ ਪਰਿਵਾਰ ਨੂੰ ਅੱਗੇ ਬੇਨਤੀ ਕਰਦੇ ਆ ਕਿ ਨੈਗੇਟਿਵ ਠਾਕੇ ਇਹਨਾਂ ਤਿੰਨਾਂ ਪਰਿਵਾਰਾਂ ਨੂੰ ਅੱਗੇ ਦੋਆ ਪਰਿਵਾਰਾਂ ਦਾ ਹੀ ਉਹ ਤੀਜਾ ਪਰਿਵਾਰ ਨੂੰ ਭਤੇ ਸਿੰਘ ਦਾ ਰਲ ਗਿਆ ਇਹਨਾਂ ਤਿੰਨਾਂ ਪਰਿਵਾਰਾਂ ਦਾ ਸਮਝੌਤਾ ਕਰਾ ਦਿੱਤਾ ਜਾਵੇ ਜੇ ਤੁਸੀਂ ਪਰਚੇ ਕਰਾਉਣ ਵੱਲ ਚੱਲੋਗੇ ਤੇ ਫੇਰ ਸਾਬਕਾ ਸੈਨਿਕ ਉਹਨਾਂ ਨਾਲ ਖੜੇ ਆ ਕਿਸਾਨ ਜੀਹਨਾਂ ਵੀ ਉਹਨਾਂ ਨਾਲ ਖੜੀ ਆ ਫੇਰ ਪਰਚਿਆਂ 'ਚ ਜ਼ੋਰ ਲੱਗਣੀ ਦੋਹਾਂ ਧਿਰਾਂ ਦੇ ਜੋ ਕਿ ਕਿਸਾਨ ਜੱਥੇਬੰਦੀਆਂ ਤੇ ਸਾਬਕਾ ਸੈਨਿਕ ਇਹਨਾਂ ਨਜਾਇਜ਼ ਨਹੀਂ ਹੁੰਦੇ ਨੇ ਤੇ ਨਿਕਾਇਆ ਜੋਰੀ ਕਿੰਨੀਆਂ ਕੇ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਤੇ ਬੰਦੀਆਂ ਨਾਲ ਸਾਡੀ ਗੱਲ ਹੋਈ ਆ ਕਿ ਤੁਹਾਡੇ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਨੰਬਰ ਉਹ ਪਰਿਵਾਰ ਪਰਿਵਾਰ ਨੂੰ ਕਰ ਲਾਵੇ ਤੇ ਜੇ ਸੌ ਖਾਦੇ ਨੇ ਉਹ ਪਰਿਵਾਰ ਤੇ ਅਸੀਂ ਇਹਨਾਂ ਦੇ ਪਰਚਾ ਵੀ ਕਰੂ ਨੂੰ ਤਿਆਰ ਆ ਤੇ ਉਸ ਤੋਂ ਪਹਿਲਾਂ ਜੇ ਉਹ 26 ਦਾ ਪਰਚਾ ਜਿਹੜਾ ਕਰਾਉਂਦੇ ਨੇ ਉਸ ਤੋਂ ਪਹਿਲਾਂ ਹਪੇਸ਼ ਦੇ ਵੀ ਦਸਤਾਰ ਲੱਤੀ ਆ ਸਿੱਖੀ ਮਾਨ ਮੇਰੇ ਅਦਾਲਤ ਆ ਕਾ ਧਾਨ ਹੋਇਆ ਉਹ 295 ਦੇ ਪ੍ਰਾਸ਼ਰ ਭੇਸ ਕੇ ਜਿਹੜਾ ਘਰ ਹਮਲਾ ਹੋਇਆ 452 ਉਹਦੇ ਦਿਨ ਕੀਤਾ ਜਾਵੇ ਤੇ ਬਾਕੀ ਇੰਟਰਵਿਊ ਨਾਲ ਇੱਕ ਬੜੀ ਸੋਹਣੀ ਗੱਲ ਕਹੀ ਵੀ ਭਾਜੀ ਪਰਿਵਾਰ ਦਾ ਮਸਲਾ ਹੈ ਪਰਿਵਾਰ ਚ ਨਬੀਟ ਦੋ ਤੇ ਜੇ ਪਰਿਵਾਰ ਚ ਮੁੱਕ ਜੇ ਤੇ ਨਾਲ ਦੀ ਕੋਈ ਰੀਤ ਨਹੀਂ ਬਹੁਤ ਧੰਨਵਾਦ ਜੀ ਮੈਂ ਪੱਤਰਕਾਰ ਹਾਂ ਸਿੱਕਲਵੜੀ ਆਪਦੇ ਹਰਮਨ ਪੇਰੇ ਚੈਨਲ ਸੱਦੇ ਲਈ ਨੇ ਜੀ